ਲੋ ਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਵੀਡੀਓ 'ਚ। ਅੱਜ ਬਾਈ ਸਾਡਾ ਸੋਨੀ ਮਿਸਤਰੀ ਪੁੱਜਿਆ ਇਹ ਕਬੂਤਰਾਂ ਵਾਲਾ, ਪਤਾ ਨਹੀਂ ਕਿੰਨੇ ਦਿਨਾਂ ਬਾਅਦ। ਕਹਿੰਦੇ ਕਿੰਨੇ ਦਿਨ ਹੋ ਗਏ?
ਮੈਂ ਕਹਿੰਦਾ ਹੁਣ ਮਹੀਨਾ ਹੀ ਹੋ ਚੱਲਿਆ ਹੁਣ।
ਅੱਧ ਵਾਲੇ ਦੇਖ ਲੈ ਹੈ। ਅਸੀਂ ਰੋਜ਼ ਸੋਨੀ ਨੂੰ ਯਾਦ ਕਰਦੇ, ਉੱਕਣੇ ਗਾਡਰ ਛੱਡਤੇ ਵੀ ਅਸੀਂ ਕਿਹਾ ਹੁਣ ਬਾਅਦ ਚ ਵੱਢੂਗੇ ਤਾਂ। ਪਾਣੀ ਮਾਰਿਆ ਵਾ। ਹੂੰ ਨਵੇੜਿਆ ਉਧਰ
ਬਸ ਨਿਬੜੇ ਹੋਏ ਆ।
ਹੂੰ ਵੈਲਡਿੰਗ ਸੈੱਟ ਤਾਂ ਤੇਰਾ ਉਹਦੇ ਪਿਆ।
ਕੋਈ ਨਹੀਂ, ਚੱਕ ਲਿਆਉਂਦਾ ਤਾਂ ਇੱਥੇ ਆ ਨਿੱਤਰ ਦੇ।
ਚੱਲ ਨਵੇੜ ਇੱਧਰ ਵੀ ਯਾਰ, ਉਹਦਾ ਨਵੇੜ ਪੈਣਾ।
ਉਧਰ ਤਾਂ ਆਪਾਂ ਨੇ ਪਹਿਲਾਂ ਕੰਮ ਇਕੱਠੇ ਆ ਉਹਦਾ ਤਾਂ।
ਉਹ ਗੇਟ ਦਾ ਉਹ ਗੇਟ ਦਾ ਗੇਟ ਦਾ ਕਰ, ਉਤੇ ਬਾਅਦ ਫਿਰ ਉੱਥੇ
ਨਾਲੇ ਇਹਨਾਂ ਦਾ ਗਾਹਾ ਗਾਡਰ ਉੱਪਰ ਤੇ ਵੱਢਣਾ।
ਫਿਰ ਉੱਪਰ ਤੇ ਵੜ ਦੇਣਾ ਇਹ ਆ ਤਾਂ ਭਰਤ ਪਾਇਆ, ਟੂਆ ਥੋੜੋ ਪੱਟਿਆ, ਉੱਪਰ ਤੇ ਵੱਢਣਾ ਇਹ ਆਪਾਂ ਨੇ, ਉੱਥੇ ਤੇ ਵੱਢ ਦੇਣਾ ਬਸ, ਉੱਥੇ ਤੇ ਵੱਢ ਕੇ ਮਿੱਟੀ ਪਾ ਦੇਣੀ। ਹੁਣ ਇਹ ਥੱਲੇ ਤੇ ਥੋੜੋ ਪੱਟਣਾ, ਚੌਦਾਂ ਫੁੱਟ ਦਾ ਇਹ ਇਹ ਹੈਗਾ ਹਲੇ ਦਸ ਫੁੱਟ, ਚਾਰ ਫੁੱਟ ਥੱਲੇ ਆ। ਹੁਣ ਚਾਰ ਫੁੱਟ ਕਿਹੜਾ ਪੱਟੂਗਾ ਥੱਲੇ ਇਹਨੂੰ, ਟੋਏ ਨੂੰ, ਇੰਨਾ ਡੂੰਘਾ। ਜਿਹੜਾ ਜਲਕੋਲੀਆਂ ਦੱਲੀ ਪੁੱਛੀ ਇਹਨੂੰ। ਦੱਲੀ, ਉਹ ਦੱਲੀ ਫਰਸ਼ ਦੇ ਤਾਂ ਠੀਕ ਆ, ਠੀਕ ਵੀ ਆ। ਹੋਰ ਫਿਰ ਟਰੈਕਟਰ ਵੀ ਲਿਆਂਦਾ, ਵਧਾਈਆਂ ਭਾਈ।
ਤੈਨੂੰ ਯਾਰ।
ਆ ਜਾ। ਮਿਸਤਰੀ ਕਿਆ ਕਹੀ ਜਾਂਦਾ ਤੈਨੂੰ? ਕਹਿੰਦਾ ਬੱਲੀ ਲਕੋਲੀ ਐ, ਦੱਸ। ਕਹਿੰਦਾ ਦੱਲੀ ਨੇ ਬੱਲੀ ਰੱਖ ਲਈ ਲੈ।
ਆਏ ਗੱਲ ਨਹੀਂ ਆ।
ਆ ਇਹਨੇ ਬੱਲੀ ਤੇ ਦੱਸ ਕਿਆ ਕਰਾਉਣਾ। ਲਓ ਜੀ, ਆ ਲੱਗੇ ਵੇ ਕੰਧ ਕਰਨ ਇੱਧਰ, ਇੱਥੇ ਬੰਦ ਕਰਦੀ ਹੈ, ਬਾਛੜ ਬਹੁਤ ਆਉਂਦੀ ਆ। ਉਦਾਂ ਰਹਿ ਗਿਆ ਅੱਧ ਵਿਚਾਲੇ, ਹੁਣ ਇਹਦਾ ਨਿਬੇੜ ਦੇਣਾ ਸਾਰਾ ਹੀ। ਫੇਰ ਉਹ ਤੋਂ ਬਾਅਦ ਦੇਖਦੇ ਆ, ਉੱਧਰ ਜਾਂਦੇ ਆ ਦੁਆਰ ਤੇ।
ਬਸ ਮਾਰਾ ਯਾਰ ਯਾਰ
ਹਲੀ ਚਲਾ ਕੇ ਦੇਖਿਆ ਤਾਂ ਤੈਂ ਵੀ ਵਧੀਆ ਚੱਲਦਾ।
ਅਰੇ ਚਲਾਇਆ ਤੂੰ।
ਭੋਲੂ ਗੇੜੇ ਲੈਣ ਲੱਗਿਆ ਵਾ ਤਾਂ। ਟਰੈਕਟਰ ਲਿਆਂਦਾ ਦਿੱਲੀ ਨੇ ਇੱਕ ਹੋਰ,
ਲੈ ਇਹ ਪਾਲਟੀ ਬਈ। ਇੱਕ ਹੋਰ ਲਿਆਉਣਾ ਜਾਂ
ਸਕਾਟ ਲਿਆਂਦਾ, ਸਕਾਟ। ਹਜੇ ਤਾਂ ਫੋ- ਪ੍ਰਗਟ ਲਿਆਇਆ, ਹਜੇ ਤਾਂ ਇਹਨੇ ਫੋਰ ਬਾਈ ਫੋਰ ਲਿਆਉਣਾ ਨੌ ਸੌ ਉਣਹੱਤਰ। ਦਲੀ ਨੌ ਬੋਲ ਕੇ ਦਿਖਾ ਦੇ ਨੌ ਸੌ ਉਣਹੱਤਰ।
ਦੱਸਣਾ ਨਹੀਂ ਹੈਗਾ। ਹੋਰ ਕਹਿੰਦੇ ਮਗੇ ਮਗੇ
ਫਿਰ ਨੌ ਉਣਹੱਤਰ ਨੂੰ ਬ੍ਰੇਕ ਲੱਗਦੀ ਸਾਰਿਆਂ ਦੀ, ਉਣਾਹਠ, ਉਣਹੱਤਰ, ਉਣਾਸੀ, ਉਣਾਨਵੇਂ। ਐ ਦੱਲੀ ਕਹਿ ਕੰਮ ਪਰ ਬ੍ਰੇਕ ਲੱਗਦੀ ਆ ਫਿਰ।
ਹਾਂ।
ਹਮ। ਦੱਲੀ ਅੱਜ ਬਹੁਤ ਦਿਨਾਂ ਬਾਅਦ ਆਇਆ ਯਾਰ। ਇਹ ਲੱਗਣੀਆਂ ਹਲੇ ਤੈਂ ਗਿਣ ਵੀ ਲਈਆਂ। ਮੈਂ ਵੀ ਸੋਹਣੀ ਲੱਗਿਆ ਵਾ ਆਪਣੇ ਕੰਮ। ਉਹਨੇ ਕਿੰਨੇ ਚ ਵੱਢਿਆ? ਚਾਰ ਇੰਚ
ਉਹ ਚਾਰ ਦਿਨ ਚ ਹੀ ਹੋ ਜਾਣਾ।
ਬਥੇਰਾ।
ਐ ਮਿਸਤਰੀ, ਹੁਣ ਪਹਿਲਾਂ ਪੜ ਛੱਤੀ ਬਣਾਉਣੀ ਹੈ ਕਿ ਗੇਟ ਫਿੱਟ ਕਰਨਾ?
ਸੁਪਰ
ਬਾਜੀ ਦਾ ਤਿਆਰ ਹੋ ਗਿਆ ਤੇ ਗੇਟ ਹੋ ਗਿਆ, ਗੇਟ ਲਾ ਤਾ ਇੱਧਰ ਤੇ ਫਿਰ ਵੇੜ ਤੇ
ਸੋਨੀ ਗੇਟ ਤਿਆਰ ਆ?
ਗੇਟ ਨਾਲ ਇਹ ਚਾਦਰ ਲਾਉਣੀ ਹੈ।
ਆਹੋ ਵੀ ਚਾਦਰ ਤਾਂ ਲਾਉਣੀ ਓ ਆ,
ਚਾਦਰ
ਆਗੂ ਨਹੀਂ ਬਾਈ, ਕਦੋਂ ਨਹੀਂ ਬਾਈ, ਇਹਦੇ ਉੱਪਰ ਇੱਕਣੀ ਗੇਟ ਖੜਾ ਤੇ ਦੋ ਟਾਂਕੇ ਕੱਚੇ ਲਾਉਣੇ ਆ।
ਉਹ ਤਾਂ ਲਾਏ ਲੈਣੇ ਆਪਾਂ ਨੇ। ਗੱਬੇ ਗੈਪ ਦੇ ਕੇ ਨਾ ਥੋੜਾ ਜਿਹਾ
ਹਾਂ ਆਹੋ ਹਾਂ
ਉਹ ਥੱਲੇ ਰੱਖ ਲਿਆ ਕੁਛ।
ਸਪੇਸ ਰੱਖ ਦੇਣੀ ਥੱਲੇ।
ਉਹਦਾ ਮੇਖਾ ਪਾ ਦੂੰਗੇ। ਉਹ ਫਿਰ ਮੈਨੂੰ ਆਇਆ ਬੰਨਣ, ਰੱਸੀਆਂ ਬੰਨਣ ਵਾਲਾ ਝੰਡ ਜਾ।
ਨਾ ਨਾ ਰੱਸੀਆਂ ਥੋੜ੍ਹਾ ਬੰਨਣੀਆਂ।
ਹਾਂ ਬਾ ਗੇਟ 'ਤੇ ਟਾਂਕਾ ਕੱਚਾ ਲਾ ਕੇ ਬਾਅਦ ਚ ਗ੍ਰੈਂਡਰ ਮਾਰ ਦੇਣਾ।
ਹੂੰ ਜ਼ਿਆਦਾ ਸਪੇਸ ਦਵਾਂਗੇ, ਥੋੜੀ ਨਹੀਂ ਦੇਣੀ। ਕਈ ਵਾਰੀ ਲੱਫ ਜੇ ਕਰਦਾ।
ਬਹੁਤ ਆ ਕਿੱਲ ਜੀ ਨਹੀਂ ਬਹੁਤ ਆ।
ਨਾ ਨਾ ਜ਼ਿਆਦਾ ਲੱਫ ਜੇ ਕਰਦਾ।
ਗੇਟ ਲਾ ਜਾਂਦਾ ਹੁੰਦਾ।
ਕਿੱਲ 'ਚ ਕਿੰਨੀ ਕੁ ਸਪੇਸ ਆ? ਇੱਕ ਇੰਚ ਦੀ ਸਪੇਸ ਦਊਂਗੇ।
ਗੱਬੇ ਤੇ ਐਂ ਚੱਕ ਦੇਣਾ ਵਾ।
ਪਿਆ ਚੱਕ ਲੈ ਇੱਕ।
ਯਾਰ ਉਹ ਇੱਕ ਇੰਚੀ ਦੇ ਟੋਟੇ ਪਏ, ਇੱਕ ਇੰਚੀ ਦੇ ਦੀ ਬਸ।
ਸਾਈਡਾਂ ਪਰ ਕਿੱਲ ਪਾ ਦੂੰਗੇ ਇੱਧਰ ਖੁੰਝਿਆਂ ਪਰ, ਇਹ ਗੱਭੇ ਸਰੀਆ ਦੋ ਦੂ ਦਾ ਪਾ ਦੇਣਾ।
ਚੱਲ ਠੀਕ ਆ, ਜਿਕਣਾ ਮਿਸਤਰੀ ਸਾਹਿਬ ਨੇ ਕਹਿ ਦਿੱਤਾ। ਮੈਂ ਵੀ ਇੱਧਰ ਤਾਂ ਕਰਤੀ ਲਪਾਈ ਹੈ। ਸੋਨੀ ਵੀ ਰੇੜੀ ਤਿਆਰ ਕਰਕੇ ਆਇਆ, ਰੇੜੀ ਨੂੰ ਦੇਖਦਾ ਹੈ ਸੋਨੀ।
ਮੈਂ ਉਹ ਦੇਖਦਾ ਜਗਾੜ ਆ ਜਿਹੜੇ ਉਰੇ ਦੇ ਮੋੜ ਕੇ ਲਾਉਂਦੇ ਆ ਨਾ, ਉਹਦੇ ਨਾਲ ਉਹਦੇ ਨਾਲ ਆ ਸਿੱਧਾ ਲਾ ਦੇ।
ਹੂੰ ਉਹ ਨਹੀਂ ਠੀਕ ਹੈਗੇ। ਆ ਸਿੱਧਾ ਚੰਗਾ, ਪਹਿਲਾਂ ਮੋੜ ਕੇ ਲਾਏ ਵੇ ਤੇ ਇੱਥੇ ਤੇ ਨਾ ਟੁੱਟ ਜਾਂਦੇ ਤੇ
ਮੋੜ ਜਿੱਥੇ ਕੱਟ ਦਿੰਦੇ ਉੱਥੇ ਟੁੱਟ ਜਾਂਦਾ।
ਕੱਟ ਵੇ ਤਾਂ ਨਹੀਂ ਉਹ ਨਰਮ ਹੋ ਜਾਂਦਾ ਉਹ।
ਕਈ ਵਾਰੀ ਟੁੱਟਿਆ ਬਾਬੇ ਪਹਿਲਾਂ ਰੇੜਾ ਉਹ ਕੱਟ ਵਰਤ
ਨਹੀਂ ਪਤਾ ਹੈ ਬਿਲਗਾ ਵਾਲੇ ਨੂੰ।
ਹੁਣ ਜਿਹੜੀ ਨੇਤਰ ਨੇ ਲਿਆਂਦੀ ਉਹ ਕਿੰਨੇ ਚ ਪੈ ਗਈ?
ਨਹੀਂ ਹਾਰ ਹੋ ਜਾਂਦਾ ਹੈ।
ਬਈ ਆ ਕਾਹਦੇ ਟੁੱਟ ਜੂਗੇ ਜੇ ਚੰਗੀ ਤਰ੍ਹਾਂ ਸਪੋਰਟਾਂ ਲਾਈਆਂ ਹੋਵੇ।
ਕੱਲ ਦੀਆਂ ਭੂ ਕੱਲ ਕੱਲ ਦੀਆਂ ਭੂ
ਨਾ ਛੇੜ ਬਾਬੇ ਦੇ ਲੱਗੇ, ਕਹਿੰਦਾ ਕਹਿੰਦਾ ਬਿਲਗਾ ਵਾਲੇ ਨੂੰ।
ਕੱਲ ਦੀ ਭੂਤਰੀ ਸੇ ਬਿਆ ਜਦ
ਲੈ ਤੂੰ ਆਓ
ਯਾਰ ਅਸੀਂ ਕਰਕੇ ਛੱਡਦੇ ਕੰਮ, ਇਹ ਤੋੜਦੇ ਕੰਮ।
ਆਇਓ ਦੀ ਓਏ ਆ ਜਿਹੜੀ ਨੇਤਰ ਨੇ ਰੇੜੀ ਬਣੀ ਕਿੰਨੇ ਚ ਪੈ ਗਈ ਉਹ?
ਹਾਂ ਹਾਂ ਪਤਾ ਨਹੀਂ ਬਾਈ,
ਉਹ ਕਹਿੰਦਾ ਛੱਬੀ ਸਤਾਈ ਹਜ਼ਾਰ ਚ ਪੈ ਗਈ।
ਦਸ ਹਜ਼ਾਰ ਦੀ ਮਤਲਬ ਅੱਠ ਦਸ ਹਜ਼ਾਰ ਦੀ ਉਹ ਬਾਡੀ ਬਾਡੀ ਲਿਆਇਆ,
ਹੂੰ
ਠੀਕ
ਫਿਰ ਸ਼ੀਸ਼ਾ ਵੀ ਮੁੱਲ ਲਿਆਇਆ ਉਹ।
ਬਈ ਬਾਰਾਂ ਹਜ਼ਾਰ ਦਾ ਹਿੱਸਾ ਹੁਣ
ਉਹ ਗਾਡਰ ਗਾਡਰ ਦੇ ਘਰ ਦੇ ਤੇ ਉਹਦੇ
ਆ ਹੋ ਗਿਆ
ਹੂੰ
ਬਾਕੀ
ਕੰਮ ਤੇਰਾ,
ਹਾਂ ਇਹ ਕੰਪਲੀਟ।
ਆ ਚੈਨ ਵੀ।
ਚੜਾ ਦੀਏ ਸ਼ਾਮ ਨੂੰ।
ਨਹੀਂ ਫਾਈਬਰ ਲਾਉਣੀ ਇਹਨੂੰ।
ਉਈਓ
ਹਾਂ
ਮੈਂ ਫਾਈਬਰ ਲੱਗ ਜਾਣੀ, ਫਾਈਬਰ ਨੂੰ ਕਿੰਨਾ ਅੱਧਾ ਘੰਟਾ ਲੱਗਣਾ ਫਾਈਬਰ
ਬਾਈ ਨੇ ਲਾ ਦੇਣੀ ਤੀਏ ਪੈਰ ਸ਼ਾਮ ਨੂੰ ਚੜਾ ਦੇਣਾ, ਜਿੰਨੇ ਨੂੰ ਬਜਰੀ ਬੁਜਰੀ ਬਣਾਉਣੀ ਆ।
ਠੀਕ ਆ
ਲਾ ਦੇ ਹੁਣ ਝਾੜੂ ਦੇ ਸ਼ਾਮ ਨੂੰ।
ਹੂੰ
ਮੈਂ ਕੈਂਚੀ ਨਹੀਂ ਲਿਆਇਆ, ਕੈਂਚੀ ਕੱਟਣੀ ਬੱਲੀ ਚੜਾ ਦੀ ਤੂੰ ਸ਼ਾਮ ਨੂੰ।
ਉਹ ਬਾਬਾ ਹਾਲ ਹੋ।
ਕੈਂਚੀ ਆ ਪਈ ਹੈ ਬਚਕੜਾ,
ਉਹ ਕੋਈ ਨਹੀਂ
ਕਿਹੜੀ ਕੱਪੜੇ ਵਾਲੀ ਗਾਂ ਕੇ ਸ਼ਹਿਰਾ ਵੱਢਣਾ ਤੇਰਾ।
ਹੋਰ ਕੱਪੜੇ ਬਣਨੇ ਵਾਲੀ ਨਹੀਂ, ਉਹ ਉਹਦੇ ਵਾਲੀ ਪਈ ਆ ਕਪੂਲੇ ਵੱਢਣੇ ਵਾਲੀ, ਛੇਤੀ ਕਰ ਜਾਂ ਥਲੀ ਪੂਲੇ ਵੜ ਜਾਂ ਪੂਲੇ ਵੱਢ ਸਕਦੀ ਆ ਉਹ, ਇਹਨੂੰ ਵੀ ਤਾਂ ਵੱਢ ਸਕਦੀ ਹੈ।
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਆਰਾਮ ਨਾਲ ਕੋਈ ਟਾਈਮ ਨਹੀਂ, ਰੋਟੀ ਖਾਓ ਹੁਣ। ਹੋ ਗਿਆ ਭਾਈ, ਸ਼ੁਕਰ ਆ ਬਾਬਾ।
ਹਾਂ
ਹੁਣ ਉਹ ਰਹਿ ਗਿਆ, ਉਹ ਵੀ ਮਾਰਦੀ ਫਿਰ ਸ਼ਾਮ ਜੇ ਨੂੰ ਹੈ ਸੁੱਖ।
ਲੈ ਉਹਨੂੰ
ਕਿਆ ਚੀਜ਼?
ਉਹ ਹੋ ਗਿਆ, ਉਹ ਸ਼ਾਮ ਨੂੰ ਹੈ,
ਕਹਿੰਦਾ।
ਕਿਆ ਜੀ?
ਉਹ ਹਜੇ ਤਾਂ ਸ਼ਾਮ ਨੂੰ ਮਾਰਦੀ ਹੈ।
ਕੋਈ ਨਾ ਕੋਈ ਨਾ
ਉਹ ਜੈ ਵਾਲੀ ਵੀ।
ਹੈਂ।
ਲਾ ਦੂੰਗੇ, ਪੌੜੀ ਲਾ ਕੇ ਲਾ ਦੇਣਾ।
ਹੂੰ ਕਿੱਥੇ ਟੰਗਤਾ ਮਿਸਤਰੀ ਫੋਨ?
ਮਿਸਤਰੀ ਆ ਗਿਆ, ਫੋਨ ਆਇਆ ਸੀ।
ਮਿਸਤਰੀ ਉਤਰਿਆ ਉੱਪਰ ਤੇ ਪੈੜ ਪਰ, ਫੋਨ ਤਾਰਿਆ ਨਹੀਂ ਹੈ।
ਹੂੰ
ਉਹ ਜਾ ਕੇ ਤੇ ਜਦ ਕਰ ਗਿਆ।
ਆ ਵੀ ਲੱਗੇ ਫਾਈਬਰ ਲਾਉਣ ਕਹਿੰਦੇ ਗੇਟ ਨੂੰ। ਫਾਈਬਰ ਨਹੀਂ ਹੈਗੀ, ਦੂਈ ਹੈ ਚਾਦਰ ਟਾਟਾ ਹੈ।
ਮੈਂ ਦੂਈ ਕਿੱਥੇ ਲੋਟ ਆਉਣੀ ਤੇ ਟੀਨਾ ਯਾਰ, ਉਹ ਕਿਹੜਾ ਰੰਗ ਕਰੀ ਜਾਂਦਾ ਉਹਨਾਂ ਨੂੰ, ਕਿਆ ਕਰੀ ਜਾਂਦੇ। ਇਹਨਾਂ ਨੂੰ ਵੀ ਰੰਗ ਕਰਨਾ ਹੋਊਗਾ ਕਰ ਦੂੰਗੇ,
ਕਿਆ ਲੋੜ ਹੈ, ਇਹ ਤਾਂ ਬਹੁਤ ਵਧੀਆ ਚੀਜ਼ ਹੈ।
ਰੰਗ ਤਾਂ ਹੋਣਾ ਫੇਰ ਵੀ।
ਇਹਨੂੰ
ਹੂੰ
ਸੋਹਣੀ ਲੱਗੂਗੀ ਰੰਗ
ਗਰਨਾ ਜਾਈ
ਇਹਦੇ ਵਧੀਆ ਕਿਆ ਚੀਜ਼ ਲੱਗਦੀ ਹੈ ਤਾਂ ਸਹੀ ਚਮਕਦੀ ਜਿੱਕਣ
ਲੈ।
ਉਹ ਆਇਆ।
ਗੱਲਾਂ ਸੁਣ ਲੈ ਸੋਹਣੀ ਬਾਪੂ ਦੀਆਂ, ਕਹਿੰਦਾ ਚਮਕਦੀ
ਆਹੋ,
ਰੰਗ ਦੀ ਡੱਬੀ ਨਹੀਂ ਲਾਉਣੀ ਹੈਗੀ।
ਇਹ ਨਹੀਂ ਵਧੀਆ।
ਹੂੰ
ਚਮਕਦੀ ਠੀਕ ਆ, ਹੂੰ, ਵਧੀਆ ਲੱਗਦੀ ਚਮਕਦੀ।
ਨਹੀਂ ਠੀਕ ਹੈ, ਇਹ ਵਧੀਆ
ਜਿਹੜੀ ਵੇਸਟੇਜ ਗਈ ਉਹ ਕਿੱਥੇ ਸਿੱਟਤੀ?
ਲੰਘ ਗਿਆ ਤਾਂ ਫਿਰ ਉੱਪਰ
ਹੂੰ ਅੱਛਾ ਉੱਪਰ ਪਈ
ਉਹ ਫੇਰ ਨਹੀਂ ਫੇਰ ਨਹੀਂ।
ਕਰਦੀ ਆਪੇ ਇਹ। ਹਾਂ ਦੇਖ ਲੈ ਫਿਰ, ਊਂ ਕਰਕੇ ਦੇਖ ਲੈ ਫਿਰ, ਇੱਕ ਮਿੰਟ ਲੱਗਦਾ।
ਲੱਗ ਜਾਂਦਾ ਨਾ।
ਚੱਲ ਨਹੀਂ ਲੱਗੇ ਰਿਹਾ ਥੋੜੀ ਗੱਲ ਹੈ। ਉਹ ਮਸ਼ੀਨੀ ਯੁੱਗ ਆ ਗਿਆ ਬਾਬੇ ਹੁਣ ਤਾਂ।
ਉਹ ਅੱਗੇ ਨਹੀਂ ਨਟ ਲੱਗੇ ਰਹਿੰਦੇ ਨਟ ਲਾਉਣ
ਉਹੀ ਕਹਿੰਦਾ ਵੀ ਹੁਣ ਤਾਂ ਮਸ਼ੀਨੀ ਯੁੱਗ ਆ ਗਿਆ।
ਕੁਛ ਨਹੀਂ ਇੱਥੇ ਤਾਂ ਨਹੀਂ ਸਾਰਾ ਮਸ਼ੀਨ ਯੁੱਗ ਆ ਗਿਆ।
ਹੂੰ ਹੂੰ ਮਸ਼ੀਨਾਂ ਦਾ ਕੰਮ ਆ ਹੁਣ ਤਾਂ, ਮਿੰਟ ਦੋ ਲੱਗਦੇ।
ਆ ਜਾ ਜੀ, ਜਿਹੜੀ ਮਰਜ਼ੀ ਜਿਹਦੇ ਨਾਲ ਪਾਉਣੀ ਜੋਕ ਕੇ ਦੇ ਦੇਣੀ।
ਇਹਨੂੰ ਜੋਕ ਕੇ ਦੇ ਦੇਣੀ।
ਹੋਰ ਕੀ।
ਬਸ ਠੀਕ ਆ ਬਾਈ। ਸੋਨੀ ਬਾਬੇ ਨੇ ਦੇਖ ਲਿਆ, ਕਹਿੰਦਾ ਕਹਿੰਦਾ ਜਿਹੜੀ ਵੇਸਟੇਜ ਕੱਢੀ ਆ ਤਾਂ ਤੈਨੂੰ ਜੋਕ ਕੇ ਦੇਣੀ ਆ।
ਕਿਆ
ਨੱਬੇ ਰੁਪਏ ਕਿਲੋ ਆ, ਇਹਨੂੰ ਜੋਕ ਕੇ ਦੇ ਦੇਣੀ ਇਕਾਨਵੇਂ ਰੁਪਏ ਹੈ।
ਹਾਂ
ਚੱਲ ਦੋ ਰੁਪਏ ਘੱਟ ਦੇ ਦੂੰਗੇ। ਹੂੰ ਚਲ ਬਾਈ। ਨਾ ਬਾਈ ਸੁੱਕੇ ਇੱਥੇ ਬਣਾਉਣੀ ਅਲਮਾਰੀ ਹੈ ਨਾ।
ਹਾਂ ਬਾਈ,
ਕਿੰਨੇ ਬਾਈ, ਕਿੰਨੇ ਦੀ ਰੱਖਤੀ ਹੁਣ ਇਹ? ਦੋ ਬਾਈ ਚਾਰ ਲਾ ਦੇਣਾ ਸੀ ਦਰਵਾਜ਼ਾ ਹੀ ਆਪਣਾ, ਐਡੀ ਬੜੀ ਉੱਚੀ ਬਣਾ ਦੇਣੀ ਬਸ, ਇਹ ਤੇ ਹੀ ਕੰਮ ਲੈ ਲੈਣਾ ਮੂਰੇ ਫਾਟਕ ਵਾਲਾ।
ਇਹ ਦੋ ਚਾਰ ਦੀ ਬਾਈ। ਹਾਂ ਠੀਕ ਆ।
ਜਿਹੜੀਆਂ ਵੀਹ ਪੰਜਾਹ ਇੱਟਾਂ ਲੱਗਣੀਆਂ ਉਹ ਲਾ ਦੇਣੀਆਂ ਕਹਿ।
ਹਾਂ ਲੈ ਵੀ ਇੱਧਰ ਰੋੜੇ ਰੂੜੇ ਵੀ ਚੱਕ ਲਿਆ ਉੱਥੇ ਤੇ ਰੋੜੇ ਪਏ ਆ ਬੰਨਣ ਨਾਲ।
ਹਾਂ ਰੋੜੇ ਚੱਕ ਲੈ ਉੱਥੇ ਤੇ ਖਾਸੇ। ਆ ਇਹਨੂੰ ਢਾਈ ਇੱਟਾਂ ਦੀ ਹੋਈ,
ਹਾਂ ਬਾਈ।
ਪਰਲੇ ਪਾਸੇ ਨੂੰ ਇੱਕ ਇੱਟ ਦੀ ਹੈ ਨਾ।
ਹੂੰ
ਇੱਕ ਇੱਟ ਲਾ ਕੇ ਆਪਣਾ ਦਰਵਾਜ਼ਾ ਰੱਖ ਕੇ ਦੇਖ ਲੈਂਦੇ ਆ,
ਹੂੰ
ਨਾਲੇ ਸਿੱਧੀ ਹੋ ਜੂਗੀ ਜਿੱਧਰ ਨੂੰ ਹੈਗੀ ਆ ਨਾ। ਅੱਛਾ ਮੂਹਰੇ ਕੱਢਤੀ ਇਹ ਇੱਟ ਹੈ।
ਇੱਥੇ ਪਲੇਟ ਨਹੀਂ ਆਉਣੀ, ਪਲੇਟ ਨਹੀਂ ਆਉਣੀ ਨਾ ਫਿਰ ਮੂਹਰੇ ਤਾਂ ਅੰਦਰ ਅੰਦਰ ਦੋ ਉਹ ਰੱਖਣਾ ਪਲੇਟ ਜਿੰਨਾ ਪੂਰਾ ਆਪਾਂ ਨੇ, ਤੇ ਫਿਰ ਅੰਦਰ ਬਾਹਰ ਲੱਗਣੀ ਆ।
ਹੈ ਹੂੰ
ਹੁਣ ਆਹ ਦੋ ਫੁੱਟ ਆ ਪੂਰਾ ਅੰਦਰ ਅੰਦਰ ਇਹ ਮੰਨ ਲਾ ਪਲੇਟ ਇਹਦੇ ਪੂਰੀ ਦੋ ਫੁੱਟ ਬਣੀ ਆ।
ਹੂੰ ਹੂੰ ਬਸ ਠੀਕ ਆ।
ਹਾਂ ਇੱਥੇ ਉਰੇ ਲੱਗੂਗੀ ਬਾਹਰ।
ਪਲੇਟ ਰੱਖ ਕੇ ਦੇਖ ਲੈ, ਇੱਕ ਚ ਰੱਖ ਕੇ ਦੇਖਣੀ ਪਈ ਆ।
ਨਾ ਹੀ ਨਹੀਂ, ਅੱਧਾ ਵਿੱਚ ਫਾਲਤੂ ਰੱਖ ਲਓ।
ਠੀਕ ਆ। ਹੈਂ
ਤਾਂ
ਹੂੰ ਬਸ ਦਰਵਾਜ਼ਾ ਰੱਖ ਕੇ ਦੇਖ ਲੈ ਉੱਧਰ ਹੁਣ ਪੂਰਾ ਆਪਣਾ ਮਿਲ ਲਾ। ਕੰਧ 'ਚ ਵੀ ਕਾਣ ਹੁੰਦੀ ਹੈ ਕਈ ਵਾਰੀ, ਜੇ ਦਰਵਾਜ਼ਾ ਰੱਖ ਕੇ ਦੇਖ ਲੂੰਗਾ ਤੈਨੂੰ ਪਤਾ ਲੱਗ ਜੂ।
ਹੋਰ
ਉਰੇ ਆਉਂਦਾ। ਚੱਲ ਇਹ ਅੰਦਰ ਦੋ ਦੋ ਹੋ ਗਿਆ ਹੁਣ, ਉਹਦੇ ਜਿੰਨਾ ਹੋ ਗਿਆ।
ਹਾਂ
ਦਰਵਾਜ਼ਾ ਇਹਦੇ ਬਾਹਰ ਰੱਖੂੰਗਾ, ਅਜੇ ਰੋੜਾ ਹੋਰ ਰੱਖੂੰਗਾ।
ਹੂੰ ਹੂੰ ਇੱਕ ਰੋੜਾ ਤੇ ਲਾ ਇੱਧਰ ਰੱਖੂੰਗਾ ਮੂਹਰੇ ਦੇ ਕੇ।
ਹੈਂ ਹਾਂ
ਜਿਹੜਾ ਆਪਾਂ ਨੇ ਲੱਭੇ ਸੈਂਟਰ ਚ ਲੈ ਕੇ ਬਰਾਂਦਰੀ ਸਾਈਡ ਦਾ ਆਪਦਾ ਲਾ ਦੇਣਾ ਹੈ, ਉਹਦੇ ਇੱਥੇ ਦਰਵਾਜ਼ੇ ਲਾ ਦੇਣਾ, ਉਹਦੇ ਨਾਲ ਕੁੰਡਾ ਕੰਧ ਲੱਗਣਾ।
ਹੂੰ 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 ਕੰਧ 'ਚ ਕੁੰਡਾ ਲੱਗ ਜੂ।
ਹਾਂ, ਉਹਦੇ ਰੋੜਾ ਲਾ ਦੇਣਾ ਇੱਥੇ।
ਠੀਕ ਆ,
ਬਾਕੀ ਯਾਰ ਸੈੱਟ ਆ।
ਨਾ ਨਾ ਠੀਕ ਆ ਇਹ ਬਸ ਫੜਾ।
ਦਰਵਾਜ਼ੇ ਨੂੰ ਲਾ ਦਈਏ ਡਰਿੱਲ ਮਾਰ ਕੇ ਪਹਿਲੇ।
ਪਹਿਲਾਂ ਗੱਟੀਆਂ ਨਹੀਂ ਹੈਗੀਆਂ, ਨਹੀਂ ਤਾਂ ਲਾ ਦੇਣਾ ਤਾਂ।
ਉਹ ਹਲੇ ਕੋਲੇ ਕੋਈ ਪੈਣੀ ਹੈ ਔਖਾ ਹੋ।
ਹਾਂ ਗੱਟੀਆਂ ਨਹੀਂ ਨਾ ਹੈਗੀਆਂ, ਨਹੀਂ ਤਾਂ ਲਾ ਦੇਣਾ ਤਾਂ ਇਹ ਹੈ ਨਾ।
ਭਾਈ ਇੱਕ ਕੰਮ ਕਰਾਂ ਮਾੜੇ, ਇੱਥੇ ਨਿਸ਼ਾਨ ਲਾ ਲੈਣ ਦੀ ਖਿੱਚੋ ਭਾਂਡੀ ਦੇ।
ਹਾਂ ਪਹਿਲੀ ਸਲੀਪ ਹੈ। ਹੋਰ ਕਰ ਲੈ ਮੂਹਰੇ ਨੂੰ ਕਰਨੀ ਮੜੀ ਜੀ।
ਹਾਂ, ਕੋਈ ਨਹੀਂ, ਉਧਰ ਮੈਂ ਪਿੱਛੇ ਉਹਦੇ ਲਾ ਲੂੰ, ਉਹਦੇ ਗੋਲ ਜਿਹਾ ਮਾਲ ਪਾ ਦੇਣਾ ਨਾਲ।
ਪਲੇਟ ਅੱਗੇ ਨੂੰ ਖਿੱਚ ਲੈਣਾ, ਪਿੱਛੇ ਤੇ ਉਹ ਪਰਾਂ ਤੇ ਖਿੱਚ, ਪਰਲੇ ਪਾਸੇ ਤੇ।
ਨਹੀਂ ਖਿੱਚਣੀ ਪਲੇਟ ਨਹੀਂ ਖਿੱਚਣੀ, ਪਲੇਟ ਨਾ ਐਂ ਕਰ ਦਈਏ, ਹਲੇ ਖੜੀ ਇੱਟਾਂ ਲਾਈਆਂ ਵੀ ਨਾ, ਉਹ ਨਾਲ ਚਲਾਈ ਚੱਲੀ ਦੇ ਨਾਲ ਕੁੰਡਾ ਉਹ ਰੱਖ ਲੈਣੇ, ਲੱਤਾਂ ਕੁੱਟਾਂ ਮਾਰਿਆ
ਹੂੰ ਨਹੀਂ ਫਿਰ ਤੇਰਾ ਗੈਪ ਜ਼ਿਆਦਾ ਥੋੜਾ ਜਿਹਾ
ਉਹ ਰੱਖ ਲੈ ਬਾਈ, ਇਹਦੇ ਉੱਪਰ ਰਹਿੰਦਾ ਆਪੇ ਹਲੇ ਪਾਈ ਨਾ ਕਰੇ।
ਦੇਖ ਲੈ। ਬਾਬੇ ਨੂੰ ਰੌਲਾ ਪਾਈ ਜਾਂਦਾ, ਆਪ ਤਿਆਰੀ ਨਹੀਂ ਹੈਗੀ ਬਾਬੇ
ਬਾਬੇ ਤਿਆਰੀ ਨਹੀਂ ਕਰਨੀ ਆ।
ਨਾ। ਦੇਖ ਲੈ ਹੈ
ਬਾਬਾ ਕਹਿੰਦਾ ਗਿਆ ਹੁਣ ਤਾਂ ਗੱਡੀ ਨੂੰ ਬੁਲਾਓ ਜਾ ਕੇ।
ਕਿ ਬਾਬੇ ਜਦ ਤੱਕ ਇਹੀ ਨਹੀਂ ਫੱਟੀਆਂ ਲਿਆ, ਮੈਂ ਕਿਉਂ ਲੈ ਕੇ ਆਵਾਂ? ਬਾਬੇ
ਬਾਬਾ ਤਾਂ ਠੀਕ ਹੈ ਯਾਰ।
ਸਲੇਪ ਕਿਹਾ
ਮੈਂ ਠੀਕ ਹੋ ਰਹੀ ਹੈ।
ਤੇਰੇ ਮਗਰ ਤਾਂ ਬਹੁਤ ਪੈਂਦਾ ਇਹ।
ਹਾਂ, ਪਈ ਜਾਂਦੇ
ਹਾਂ
ਇਹ ਪਿਆਰ ਨਹੀਂ ਤਾਂ ਔਰ ਕਿਆ ਹੈ?
ਆਹੋ, ਨਾ ਨਾ ਚੱਲਿਆ ਜਾਂਦੀ ਪਿਆ।
ਸਾਡੇ ਜਿੱਥੇ ਲੜਾਈ ਹੋਊ ਕਿੱਥੇ ਪਿਆਰ ਹੁੰਦਾ, ਇਹ ਗੱਲ ਦੇਖ ਲਈ।
ਨਾਲੇ ਦੰਦੀਆਂ ਵੜ।
ਅੱਛਾ,
ਹਾਂ,
ਹੂੰ
ਤੇ ਦੱਸ ਮੈਨੂੰ ਕਾਹਤੇ ਰੋਕ ਦਿੰਦੇ ਲੱਗਣ ਨੂੰ?
ਉਹ ਲੜਦੀ ਆ, ਉਹ ਪਿਆਰ ਵੀ ਆ, ਆਏ ਕਰੀ ਉਹਦੀ ਰੋਹ ਨੂੰ ਜਾ ਕੇ ਕੋਈ ਬਗਾਨੀ ਕਹਿ ਦੇਵੇ ਨਾ, ਜੇ ਠੀਕ ਕਰੀ ਆਏ ਬੰਦੇ ਤੇ ਗੱਲ ਪੈ ਜਾਂਦੇ।
ਉੱਥੇ ਆ ਗਿਆ।
ਚੱਲ
ਆਹ ਲੱਗੂ ਮੇਰੀ ਆ ਬਾਬਾ।
ਹੁਣ ਗੇਟ ਦਾ ਪੰਗਾ ਲੈਣਾ
ਹੈ। ਹਾਂ, ਉਹੀ ਲੈਣਾ।
ਆ ਜਾ ਫਿਰ ਕਾਕੇ ਉਧਰ।
ਹਮ ਦੋ ਆ, ਜਾਂ ਰਸੋਈ ਦੇ ਵਿੱਚ ਤਾਂ ਨੇਰੂ ਪੈ ਜਾਵੇ ਸਲੈਪਾਂ ਪਰ, ਜਾਂ ਗੇਟ ਲੱਗ ਜਾਵੇ।
ਤੂੰ ਦੇਖ ਲੈ ਕੀ ਕਰਨਾ।
ਉਹ ਤਿਆਰ ਉਹਦਾ ਗੇਟ ਪੂਰਾ ਰੈਡੀ ਪ੍ਰੋਪਰ ਤਰੀਕੇ ਤਿਆਰ ਆ।
ਹਾਂ, ਗੇਟ ਤਾਂ ਉਹਨੇ ਤਿਆਰ ਕਰਕੇ ਰੱਖਤਾ ਸਾਈਡ ਪਰ ਉਹ।
ਚਲੋ ਬਸ ਫਿਰ ਰੌਲਾ ਕਰੋ। ਹਾਂ, ਆਉਂਦੇ ਹੀ ਗੱਲ ਨੇਰੂ ਦਾ ਐਡਾ ਕੋਈ ਫੇਰ ਨਹੀਂ ਮੇਰਾ ਬੁਆ ਮਾਰ ਗੇਟ ਲਗਾਓ। ਤਾਂ ਸਾਰਾ ਮਸਾਲਾ ਮਸੂਲਾ ਜਿੰਨਾ ਇੱਕ ਅੱਧੇ ਲਿਆਓ ਚੱਕ ਕੇ, ਹੁਣ ਆਹ ਤਾਰਾਂ ਤੂਰਾਂ ਕੱਢ ਦਿਓ।
ਗੇਟ ਤਾਂ ਉਹਨੇ ਗੇਟ ਤਾਂ ਉਹਨੇ ਤਿਆਰ ਕਰਕੇ ਰੱਖਤਾ ਲਾ ਕੇ ਚਾਦਰ।
ਉੱਤੇ ਕੈਂਚੀ ਵਾਲੀ ਪੈਪ ਲਾਓ ਕਾਕੇ ਪਹਿਲਾਂ ਉਹ।
ਹਾਂ, ਲੱਗਿਆ ਵਾ ਵੱਢਣ, ਜਿੰਨੀ ਵਾਧੂ ਆ ਹੈ।
ਉਹਨੇ ਚਾਦਰ ਨਾ ਲਾ ਯਾਰ ਇਹਨਾਂ ਦੇ ਖੋਲ ਦੇ ਨਾਲੇ।
ਹੁਣ ਤਾਂ ਲਾਤੀ ਚਾਦਰ।
ਕੱਚੇ ਟਾਂਕੇ ਜੇ ਗੇਟ ਦੇ ਉੱਪਰ ਕੱਚੇ ਜਿਹੇ ਟਾਂਕੇ ਲਾਉਣੇ ਦੋ।
ਖੋਲ ਲਾ ਫੇਰ ਲਾ ਦੀ।
ਆਹ ਕਹਿੰਦਾ ਕਿਹੜੇ ਰੁਕਿਆ ਸੋਨੀ, ਨਟ ਲਾ ਦੇ ਸੋਨੀ ਦੋ ਤਿੰਨ ਜਿਹੜੇ ਰਹਿੰਦੇ ਉਹਨੂੰ ਬਾਈ ਬਣ ਕੇ ਫਿਰ ਭੁੱਲ ਜਾਂਦੇ ਆ। ਆਇਆ ਨਾਲੇ ਟਾਂਕੇ ਲਾ ਦੇ ਉਹਨੂੰ, ਕੱਚੇ ਜਿਹੇ ਟਾਂਕੇ ਲਵਾ ਲਾ ਚਾਰ।
ਇਹ ਕਿਆ ਇਹ ਖੜੇ ਲੋਟ ਲਾਉਣੀ ਆ ਇਹਨੂੰ?
ਇਹ ਇਹਨੂੰ ਪਤਾ ਹੋਊ।
ਐ ਨਹੀਂ ਬਾਈ, ਮੈਂ ਕਿਹਾ ਹਾਂ ਤਾਂ ਆ ਜਿਹੜੀ ਇਕੱਠੀ ਆ, ਖੜੇ ਲੋਟ ਲਾਉਣੀ ਆ ਕਿ ਏਦਾਂ ਹੀ ਐਵੇਂ ਗੇਟ ਪਰ ਉਹ ਬੜੇ ਤੇ
ਕਿਆ ਹਾਂ, ਜਿੱਦਾਂ ਮਰਜ਼ੀ ਲਾ ਲਾ।
ਉਹ ਨਟੇ ਵੱਜਣੇ ਉਹਦੇ।
ਚੱਲ ਓਏ ਹੋਏ ਹੋਏ ਲਿਆ।
ਹਾਂ,
ਹਾਂ, ਬੁਲਾਉਂਦੇ ਆ ਤੈਨੂੰ ਇਹ ਹੁਣ ਇਹ। ਚੱਲ ਦੇਖ, ਸੀਮੈਂਟ ਪਾਉਣ ਦਾ ਵਿਵਸਥਾ ਕਰ ਪੈਣਾ।
ਤਾਂ ਉਧਰ ਹੀ ਭਰ ਦੋ।
ਦੋਹਾਂ ਨੂੰ ਟਾਂਕੇ ਮਰਾ ਲੈ ਇਹਨੂੰ ਬਸ ਉੱਪਰ ਪੱਕਾ
ਹਾਂ ਹਾਂ,
ਹਿੱਲਣੇ ਤੇ ਟਾਂਕੇ ਲੱਗੇ ਨੇ, ਇੱਕ ਜਗ੍ਹਾ ਖੜਾ ਰਹਿਣਾ।
ਹੂੰ ਬੌਕਣੀ ਭਰਨੀ ਆ ਬਾਈ। ਖੜ ਜਾ ਇੱਕ ਮਿੰਟ, ਤੇ ਤਾਂ ਟੇਢਾ ਕਰ ਦੂੰ। ਹਾਂ ਹਾਂ, ਆ ਗਈ, ਐ ਲੋਟ ਆ ਗਈ, ਕਰ ਦੇ ਇੱਧਰ।
ਹਾਂ,
ਹੋਰ ਹੋਰ ਵਾਹ, ਸਹੀ ਆ।
ਹੋ ਗਿਆ ਥੋੜਾ ਜਿਹਾ
ਬਸ
ਸਪੇਸਰ ਥੱਲੇ
ਹਾਂ
ਉਹ ਇੰਨਾ ਕੁ ਗੈਪ ਛੱਡ ਲੈਣਾ,
ਹੋ ਗਿਆ ਬੰਦ।
ਹੂੰ ਹੂੰ।
ਨਾਲੇ ਇਹਨਾਂ ਨੂੰ ਬੈਲਟ ਕਰ ਦੇਣਾ ਵੀ ਹਿੱਲੇ ਨਾ।
ਬਾਅਦ ਚ ਖੋਲ ਦੂੰਗੇ।
ਆਵਾਂ ਮੈਂ ਵੀ ਉੱਪਰ ਕੇ ਸਾਜੂ
ਆ ਜਾ, ਅੱਛਾ ਇੰਨਾ ਗੈਪ ਰੱਖ ਦੇਣਾ
ਬਾਈ ਬੰਨ ਦੇਣਾ ਹੈ।
ਇੱਧਰ ਭੰਨ, ਇੱਧਰ ਇੱਧਰ ਚਿੱਬ ਪਾ ਲਓ ਮਾੜਾ ਜਿਹਾ ਇਹਨੂੰ।
ਇਹਨੂੰ ਜ਼ਿਆਦਾ ਨਹੀਂ ਗੈਪ
ਇੱਕ ਇੱਕ ਸਾਈਡ ਘੱਟ ਚਿੱਬ ਪਾ ਲਓ, ਇੱਕ ਸਾਈਡ ਮਾੜਾ ਭਾਂਡੇ ਚ ਪਾ ਕੇ ਲਾ ਲੈਂਦੇ।
ਹੈ।
ਕਾਤੇ
ਚੱਲ ਆਉਣ ਦੇ ਫਿਰ, ਠੀਕ ਹੈ, ਚੱਲ ਆ ਜਾਓ।
ਦੇ ਪੈਪ।
ਆ ਜਾ ਬਾਈ, ਮਾੜਾ ਜਿਹਾ ਸੋਹਣੀ ਪੈਪ ਰੱਖ ਦਈਏ ਇਹ।
ਠੀਕ ਆ, ਠੀਕ ਆ,
ਮਾਰੇ ਮੇਰੇ ਵੱਲ ਹੁਣ
ਕਰ ਦੇ। ਬਸ ਬਸ ਬਸ,
ਓਕੇ।
ਜ਼ਿਆਦਾ ਹੋ ਗਿਆ ਮਾੜਾ ਜਿਹਾ।
ਕੋਈ ਨਹੀਂ, ਉਹ ਬੜਾ ਛੋਟਾ ਹੁੰਦਾ ਗੇਟ ਮਾੜਾ ਮੋਟਾ।
ਆਹ ਬੜ ਗੇਟ ਦਾ ਨਾ ਫਰਕ ਹੋਵੇ, ਇਹਦੇ ਬਰਾਬਰ ਆ।
ਚੱਲ ਕੋਈ ਨੀ, ਚੱਲ ਕੋਈ ਨੀ। ਬਸ ਠੀਕ ਆ, ਬਸ ਠੀਕ ਆ, ਕਰ ਲੈਣਾ।
ਲਾਲ ਮਾਰੇ
ਬਸ ਉਹਨੇ ਇਧਰੋਂ ਕਰ ਲੈ ਥੋੜਾ ਜਿਹਾ ਵਿੱਚ, ਕਿਹੜੇ ਆਪਾਂ ਨੇ ਹੋਰ ਲਾਉਣੀ ਆ, ਕਿਤੇ ਫਰਕ ਨਾ ਨਾ ਪਵੇ।
ਹੈ
ਐ ਥੱਲੇ ਨਾ ਇੱਕ ਚੈਨਲ ਲਾ ਲਓ
ਚਲ ਬਸ ਕੋਈ ਵੀ ਨਹੀਂ, ਖੜਾ ਰਹਿਣ ਤੇ ਠੀਕ ਆ। ਹੈ
ਥੱਲੇ, ਚੈਨਲ ਐ ਸਿੱਧਾ ਲਾਉਣਾ ਜੇ, ਐ ਥੱਲੇ ਤੇ ਪੈਪ ਨਾਲ ਸਿੱਧਾ।
ਉਹ ਇੰਨਾ
ਚੱਲ ਲਾ ਦੇ, ਲਾ ਦੇ ਤੂੰ, ਕੋਈ ਨਾ। ਆਹ ਅੱਖਾਂ ਬਰਾਬਰ ਦੇਖ ਲੈ ਬਸ, ਇੱਧਰ ਠੀਕ ਆ।
ਲੈ ਉਹ ਆ ਪਲੱਗ ਬਣਾ ਕੇ ਨਾ ਮੈਨੂੰ ਲੀਟਾ ਫੜਾ ਦੇ ਦੋ।
ਸਾਲ ਜੀ ਮਾਰ ਦਵਾ ਪੂਰਾ ਜੀ ਪੁੱਛਣੀ ਇੱਕ ਵਾਰ ਫਿਰ।
ਦੇਖ ਲਾ ਤੂੰ,
ਐਂ ਕਰ, ਥੱਲੇ ਵਾਲਾ ਮੈਚ ਖੋਲ ਲੈਂਦੇ, ਬੱਪਰ ਨੂੰ ਬਾਹਰ ਕਰ ਲਈ।
ਹਾਂ ਚਲ ਆਓ, ਐਂ ਕਰ ਲਓ।
ਆਹ ਤਾਂ ਥੱਲੇ ਫਸਾ ਦੇਣੀ ਯਾਰ, ਉਹ ਥੱਲੇ ਜੇ ਹੈ, ਉਹ ਤੇ ਫਸਾ ਦੇ ਇਹਨੂੰ।
ਲੋਹੇ ਦੇ ਚ
ਉਹ ਲੋਗਾ ਸੈਂਟਰ ਤੇ ਫਸਾ ਦੇ, ਤਾਰ ਦੇ ਇੱਧਰ ਨੂੰ ਥੱਲੇ ਫਸਾ ਦੇ ਜਿੱਥੇ ਮਰਜ਼ੀ।
ਬਾਈ ਇੱਥੇ ਲਾ ਦੋ।
ਉਹ ਛੋਟੀ ਟਾਕੀ ਖੋਲ ਕੇ ਬਾਹਰ ਦੇਖੋ ਤੇ ਇੱਕ ਵਾਰ ਜੇਗਾ ਮਾਰਦਾ ਅੰਦਰ ਬਾਹਰ ਤੇ ਲੈ।
ਦੇਖ ਲਿਆ ਵੀਰੇ।
ਲਓ ਜੀ, ਗੇਟ ਉੱਪਰਲਾ ਕਰਤਾ ਫਿੱਟ, ਹੇਠਲਾ ਹੋਊਗਾ ਹੁਣ ਕੱਲ ਨੂੰ। ਹੁਣ ਇਹਦੇ ਵਿੱਚ ਬਜਰੀ ਭਰਨੀ ਆ। ਐ ਲਾਤਾ ਉੱਪਰ
ਚਾਦਰ ਕਿੱਦਾਂ ਲਾਈ ਆ ਹੁਣ ਇਹਨੂੰ?
ਹੈ।
ਚਾਦਰ ਕਿੱਦਾਂ ਲਾਈ ਆ ਇਹਨੂੰ?
ਕਿੱਦਾਂ ਗਿਆ?
ਚਾਦਰ ਲਾਉਣੀ ਸੀ, ਸਵੇਰੇ ਲਾ ਦੀ ਫਿਰ।
ਸਵੇਰੇ ਲਾ ਦੀ ਇਹਨਾਂ ਨੂੰ, ਭਰ ਦਾਂਗੇ ਹੁਣ, ਸਵੇਰੇ ਲਾ ਦਾਂਗੇ ਉਹਨੂੰ,
ਇਹ ਨਹੀਂ ਟੇਢੀ ਦਾ
ਸਮਝ ਗਿਆ? ਵੱਢ ਵੱਢ ਲਾਊਂ ਇੰਨੇ ਜਿੰਨੇ ਪੀਸ ਵੱਢਣੇ ਆ ਮਿਣ ਕੇ,
ਇਹ ਤਾਂ ਉਹ ਰਹਿ ਗਏ ਦੋ ਵੱਢਣੇ ਉੱਥੇ
ਬਸ ਵੱਢ ਕੇ ਤਿਆਰ ਕਰ ਦੇ, ਲਾ ਸਵੇਰੇ ਦਵਾਂਗੇ। ਅੱਖਾਂ 'ਚ ਦੇ ਲੈ ਕਿਹੜੇ ਹਿਸਾਬ ਕੇ ਪੈਂਦੀ,
ਇਹ ਪੱਤੀ ਬੱਤੇ ਲਾਈ ਦੀ
ਇਹਨੂੰ ਰੰਗ ਕਰਨਾ ਪੈਣਾ।
ਆ, ਪੱਤੀ ਦਾ ਹੀ ਲਾਉਣੀ ਜਿੱਕਣਾ ਥੱਲੇ ਲਾਈ ਹੈ, ਜਿਵੇਂ ਥੱਲੇ ਪੱਤੀ ਲਾਈ ਹੋਈ ਆ,
ਇਹ ਗਾਲਾਂ ਕੱਢਣੀ ਉਹਨੇ ਕਹਿਣਾ ਸਾਹਮਣੇ ਤਾਂ ਬਹੁਤ ਪੈਣੀ ਬਾਈ।
ਹੂੰ ਨਾ ਨਾ,
ਉਹ ਜਿਹੜੀ ਬੈਲ ਦਿਖਦੀ ਪੱਤੀ। ਅੱਛਾ,
ਉਹ ਪੱਤੀ ਲਾ ਦੇਣੀ ਉਹ ਉੱਥੇ ਉੱਪਰ ਵੀ ਜਿਹੜਾ ਪਿੱਛੇ ਨੂੰ ਨਾ ਬਹੁਤਾ ਹਟੇ।
ਥੋੜੀ ਆ। ਅੱਛਾ, ਗੇਟ ਪਰ ਲਾ ਦੇਣੀ ਹੈ।
ਹਾਂ, ਗੇਟ 'ਤੇ ਜਗਣਾ ਉਹ ਉੱਪਰ ਲਾਈ ਵੀ ਨਹੀਂ ਜੋੜਾਂ ਪਰ।
ਹਾਂ ਹਾਂ, ਅਬ ਉਹਨੇ ਨਹੀਂ ਆਉਣ ਦੇਣੇ ਨੂੰ ਇੱਧਰ ਤਾਂ, ਜਿਹੜੀ ਉੱਪਰ ਆ।
ਹਾਂ, ਉੱਥੇ ਲਾਉਂਗੇ।
ਹਾਂ, ਉਹਨੇ ਉਹਨੂੰ ਨਹੀਂ ਆਉਣ ਦੇਣਾ।
ਨਹੀਂ, ਉਹ ਛੋਟੀ ਆ, ਉਹ ਬੜੀ ਲੱਗੂਗੀ।
ਹਾਂ, ਹੈਗਾ ਡੇਢ ਇੰਚ ਦਾ ਗੈਪ।
ਹਾਂ, ਉਹ ਗੈਪ ਚੱਕ ਦੇਣਾ ਬਰਾਬਰ ਕਰਕੇ, ਇੱਕ ਮੋਟੀ ਲਾ ਦੇਣੀ ਜਿਹੜੀ ਪਈ ਆ।
ਠੀਕ ਆ।
ਫਿਰ ਐਂ ਵੀ ਇੱਧਰ ਨਹੀਂ ਆਉਂਗੀ। ਜੇ ਕਦੇ ਲਾਉਣਾ ਗੇਟ ਨਹੀਂ ਅੱਗੇ ਪਿੱਛੇ ਹੋਈ ਜਾਇਆ ਕਰਨਾ ਇਹਨੇ। ਚੱਲ ਦੇਖ ਲੈ ਮਿਸਤਰੀ ਕਿਆ ਕਰਦੇ ਤਾਂ ਪੈਪ ਗੱਲ ਹੈ ਉਹ ਪੈਪ ਚ
ਆ ਗਿਆ ਵੱਲ ਹੈ ਥੱਲੇ ਉਹ ਲਾ ਯਾਰ, ਥੱਲੇ ਲਾ ਨਿਕਲ ਲੱਗ ਗਿਆ।
ਮਾੜੇ ਲਾ ਕੇ ਲਾਓ ਪੈਰ ਤੇ,
ਉਹ ਨਹੀਂ ਲੈ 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 ਆ ਗਈ।
ਹੈ।
ਪੈਰ ਤੇ ਪਰਨੇ ਪਾਓ ਨਾ।
ਇੱਕ ਤੇ ਇੱਕ ਪੁੱਠੇ ਕੰਮ ਕਰਦੇ ਬਾਬੇ, ਦੇਖ ਲੈ।
ਬਾਬਾ ਵੀ ਨਾਲੇ ਰਲਿਆ ਹੋਇਆ।
ਬਾਬਾ ਉਹ ਕਰੇ ਗਿਆ, ਬਾਬੇ ਨੂੰ ਮੰਨਣਾ ਪੈਂਦਾ ਜਿੱਕਣਾ ਉਹ ਕਹਿੰਦੇ ਆ।
ਚਾਦਰ ਪੂਰੀ ਹੋ ਵੀ ਜਾਊਗੀ, ਮਿਣ ਕੇ ਦੇਤਾ। ਕਿਤੇ ਹੋਰ ਪੰਗਾ ਛੇੜ ਦੇ ਗੱਲ ਹੈ। ਤੋਪ ਭਰ ਕੇ ਲਿਆ ਹੈ। ਹੋ ਗਿਆ ਤਾਂ ਵੀ ਸ਼ੁਕਰ ਆ ਮੈਂ ਕਿਤੇ ਘਟ ਨਾ ਜਾਵੇ, ਪੰਗਾ ਖੜਾ ਹੋ ਜਵੇ।
ਜੱਗੇ ਮਾਨਾ ਕਹੇ ਮੈਂ ਤਾਂ ਪੂਰੀ ਜਾਂਦੀ ਸੀ।
ਤੈਂ ਜਿੰਨੀ ਗਿਆ ਤਾਂ ਮੈਂ ਉਹਦੇ ਨਾਲ ਵੀ ਫੁੱਟ ਵੱਧ ਲਿਆ ਆ।
ਆਹੋ, ਜੱਗੇ ਨੇ ਮਿਣੀ ਦੀ ਪੈਂਤੀ ਫੁੱਟ ਬਣਦੀ ਛੱਤੀ ਫੁੱਟ।
ਹਾਂ, ਅੱਛਾ ਅੱਛਾ। ਲਾਤਾ ਸੈਂਟਰ ਜੇਲ੍ਹ ਵਾਂਗੂ ਦਰਵਾਜ਼ਾ
ਥੋੜੀ ਜੀ ਸੈਂਟਰਲ ਜੇਲ੍ਹ ਹੈ, ਸੈਂਟਰਲ ਜੇਲ੍ਹ।
ਹੈ। ਓ ਬਾਪੂ
ਹਾਂ
ਬਣਾਤੀ ਸੈਂਟਰਲ ਜੇਲ੍ਹ
ਨਵਾਜ਼ ਸੀ ਉਹ ਦੇਖਣਾ ਵੀ ਤਾਂ ਉਹਦਾ ਉਹ ਦੇਖਣਾ ਤਾਂ ਮੇਰੇ ਬੱਚੇ
ਹੈ। ਇੱਧਰ ਬਾਬਾ ਵੀ ਲੱਗਿਆ ਸੀਮੈਂਟ ਭਰਨਾ, ਦੇਖ
ਨਾ ਸਿੱਧਾ ਬਹੁਤ ਹਾਂ ਹਾਂ, ਇਹ ਕਹਿੰਦੇ ਦੇਖ ਕੱਚੀ ਹੱਥ ਦੀ ਦੇ।
ਨਾ ਬਣਾਤਾ ਇਹ ਵੀ। ਰੰਗ ਮਾਰਨਾ ਪੈਣਾ ਲਸ਼ਕਦਾ ਜ਼ਿਆਦਾ ਹੈ ਲਸ਼ਕਦਾ।
ਹਾਂ, ਜਿਹੜਾ ਨੀਲੇ ਰੰਗ ਮਾਰਦੇ ਜਿਹੜਾ ਹੈਗਾ
ਨੀਲਾ ਮਾਰਦੇ ਚਾਹੇ ਚਾਹੇ ਚਿੱਟਾ ਮਾਰਦੇ, ਜਿਹੜਾ ਮਰਜ਼ੀ ਮਾਰਦੇ।
ਨੀਲਾ ਮਾਰਦੇ
ਔਰ ਨੀਲਾ ਪਿਆ, ਨੀਲਾ ਮਾਰ ਦੂੰਗਾ, ਸਾਰੇ ਗੇਟ ਪਰੇ ਮਾਰ ਦੇਣਾ।
ਮੋਟਾ ਮੋਟਾ ਹੀ ਹੈ।
ਨਾ ਪੱਧਰ ਦੇ ਇਹ ਬਾਹਰ ਵੀ ਗੇਟ ਪਰ ਟੀਨ ਲੱਗੇ ਤੇ ਬਾਅਦ ਸਾਰੇ ਨੀਲਾ ਮਾਰ ਦੇਣਾ। ਹੂੰ ਚੱਲ ਬਣਾਤਾ ਬਾਬੇ ਨੇ ਬਜਰੀ ਭਰ ਕੇ। ਹੈਂ ਰਹਿ ਕੇ ਭਰਨੇ ਨੂੰ ਥੋੜਾ ਜਿਹਾ ਬਸ। ਹੂੰ
ਅੱਧਾ ਭਰ ਗਿਆ, ਪਹਿਲੀ ਕੁੰਡੀ ਭਰ ਚੱਲੀ।
ਹੂੰ ਕੰਡੀ ਲਿਆ ਚੱਕ। ਉਹ ਆ ਕਿੱਥੇ ਤੇ ਫੜ ਕੇ ਲਿਆਇਆ
ਕੋਣੇ ਕਾਲਾ ਚੂਨਾ ਫੜਿਆ?
ਨੇਤਰ ਕੋ ਫੜਿਆ ਤੂੰ ਇਹ?
ਇਹ? ਆ ਤੇਰੇ
ਮੈਂ ਫੜਿਆ ਤਾਂ ਮੈਂ ਲੈ ਕੇ ਜਾਣਾ ਮੈਂ।
ਇੰਨਾ ਰੰਗ ਕਿਹੜਾ ਲਾਉਂਦਾ ਤੋਤਾ ਫਿਰ ਇਸ ਤੋਂ?
ਇਹ ਮਨਸੂਫੇ ਵਾਲਾ ਦਾ ਨਾਮ।
ਇਹਨੇ ਆ ਵੀ ਨੇ ਜਰਾ ਸਾਰੀ ਹਰਾ ਕਰਿਆ ਪਿਆ ਤਾਂ ਨਾ ਉਹ ਗੱਲ ਕਰਦਾ, ਕਹਿੰਦਾ ਕੌਣ ਲਾਉਂਦਾ ਇੰਨਾ ਰੰਗ।
ਉਹ ਨਹੀਂ ਹੈਗੇ ਇਹ।
ਕਾਕੇ ਉਹਦੇ ਚ ਰੱਖ ਦੇ, ਛੱਡੇ ਆਉਣੀ ਮੈਂ। ਚੱਲ ਠੀਕ ਹੈ, ਇੱਥੇ ਰੱਖ ਦੇ, ਕੋਈ ਨਹੀਂ ਤਾਰ ਦਿੰਦੇ ਆ। ਹਾਂ ਆ ਤੇਰੇ ਬਚਾਇਆ ਕਿ ਪੂਰਾ ਕਬੂਤਰ ਆ ਵਿਚਾਰਾ।
ਜਗੇੜੇ ਆਦਾ ਵਜ੍ਹਾ ਇਹ ਆਹ ਤੀਹ ਤੀਹ ਕਰਨੀ ਜੱਸ ਤੇ।
ਹੂੰ
ਕਿਹੜੀਆਂ ਕੰਨੀਆਂ
ਇਹਦੇ ਇੱਧਰ ਨੂੰ ਗਿਣਨੀਆਂ ਹੁੰਦੀਆਂ।
ਆਹੋ, ਤੀਹ ਚ ਆ ਜੇ ਆ, ਸੱਤ ਰਹਿੰਦੀ ਇੱਧਰ।
ਹੂੰ ਆ ਛੱਡ ਕੇ ਆਹ ਇੱਕ ਦੋ ਤਿੰਨ ਚਾਰ, ਚਾਰ ਵੀ ਤਾਂ ਉੱਥੇ ਹੀ ਆ।
ਲੈ ਦੁੱਗਾ ਬਲਦਾ ਵਾਂਗੂ ਹੈ।
ਜਾਂ ਉਦੋਂ ਬਾਲ ਖੇਤਾਂ 'ਚ ਨੂੰ ਹੋਏ ਪਏ ਤੇ
ਇਹਦਾ ਰੇੜੀ 'ਚ ਲੱਗਣੀਆਂ ਦੇ ਬਾਲ ਬਾਲ ਦਾ ਖੇਤ ਰੇੜੀ ਆਏ ਵੱਜੇ ਉੱਪਰ ਦੌੜ ਪਰ ਜਾ ਕੇ ਜੰਮ।
ਬਾਲ ਖੇਤਾਂ 'ਚ ਨੂੰ ਹੋਏ ਪਏ। ਅਸੀਂ ਇਹ ਚੱਲ ਫੜ ਲਈਏ, ਉਹ ਸਾਨੂੰ ਦੇਖ ਕੇ ਸਾਲੇ ਜਮ ਦੂਏ ਖੇਤਾਂ 'ਚ।
ਹਾਂ ਬਲਦ ਦੇ ਮੂਹਰੇ ਨਹੀਂ ਭੁਲੇਖੇ ਗੱਲ, ਘੋੜੀ ਦੇਖ ਲੈ ਆਪਣੇ ਪਿੰਡ ਵਾਲਾ ਲੰਬੜਦਾਰ ਆ ਗਿਆ ਤਾਂ।